ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਬੁਲਾ ਕੇ ਮੈਨੂੰ ਮਾਣ ਬਖਸ਼ਿਆ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਵਿਰਸਾ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਾਰੇ ਬੈਠੇ ਹਾਂ, ਸਾਡੀ ਸਾਰੀ ਟੀਮ ਬੈਠੀ ਹੈ। ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਲਵਾਂਗਾ, ਲੰਬਾ ਹੋ ਜਾਊਗਾ। ਸਾਰੇ ਤੁਹਾਡੇ ਇੱਕ ਦੂਜੇ ਨੂੰ ਹਰ ਰੋਜ਼ ਮੱਥੇ ਲੱਗਣ ਵਾਲੇ, ਇੱਕ ਦੂਜੇ ਨਾਲ ਮਿਲਣ ਵਾਲੇ ਸਾਰੇ ਤੁਹਾਡੇ ਲੋਕਲ ਬੰਦੇ ਨੇ। ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਜੀ ਦੇ ਬਹੁਤ ਕਰੀਬੀ ਸਾਥੀ, ਪਰਜਾ ਮੰਡਲ ਲਹਿਰ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਤਸੀਹੇ ਝੱਲੇ, ਭੁੱਖ ਹੜਤਾਲਾਂ ਕੀਤੀਆਂ, ਨਾਰਨੌਲ ਮਹਿੰਦਰਗੜ੍ਹ ਚ ਜ਼ਿਲ੍ਹੇ ਚ ਪੈਂਦਾ ਹੈ ਹਰਿਆਣੇ ਚ, ਉੱਥੇ ਜੇਲ੍ਹ 'ਚ ਕੱਟੀ ਤੇ ਉਸ ਤੋਂ ਬਾਅਦ ਕੁਝ ਦੇਰ ਲਈ ਪਰਜਾ ਮੰਡਲ ਦੇ ਰਿਆਸਤ ਦੇ ਪਰਜਾ ਮੰਡਲ ਦੇ ਪ੍ਰਧਾਨ ਵੀ ਰਹੇ। ਵੀਰੋ, ਆਪਣੇ ਲਈ ਹਰੇਕ ਲੜ ਲੈਂਦਾ, ਆਪਦੇ ਬੱਚਿਆਂ ਲਈ ਕੋਈ ਠੱਗੀਆਂ ਮਾਰਦਾ ਫਿਰਦਾ, ਕੋਈ ਸਕਿਆਂ ਨਾਲ ਹੀ ਲੜਦਾ ਫਿਰਦਾ, ਕਿਸੇ ਦੀ ਜ਼ਮੀਨ ਦੱਬ ਲਈ, ਕਿਸੇ ਦਾ ਕੁਝ ਕਰ ਲਿਆ, ਪਰ ਕਿਸੇ ਵਾਸਤੇ ਲੜਨਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ। ਸਰਦਾਰ ਭਗਤ ਸਿੰਘ ਟਟੋਗਲ ਉਹਨਾਂ ਲੋਕਾਂ ਚੋਂ ਸੀ ਜੋ ਦੂਜਿਆਂ ਦੇ ਹੱਕਾਂ ਲਈ ਲੜਦੇ ਸੀ, ਜੇਲ੍ਹਾਂ ਕੱਟੀਆਂ। ਅੱਜ ਤਾਈਓ ਫਿਰ ਆਪਾਂ ਬਰਸੀਆਂ ਮਨਾ ਰਹੇ ਹਾਂ ਉਹਨਾਂ ਦੀਆਂ। ਆਪਾਂ ਹਰ ਸਾਲ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਚਾਰੇ ਸਾਹਿਬਜ਼ਾਦਿਆਂ ਦੇ ਨਵੇਂ ਕੈਲੰਡਰ ਕਿਉਂ ਲੈ ਆਉਂਦੇ ਹਾਂ ਹਰ ਸਾਲ ਘਰ ਘਰ ਚਲਾਉਣ ਵਾਸਤੇ? ਇਹ ਕਿਹੜਾ ਕੋਈ ਸਰਕਾਰ ਨੇ ਕਾਨੂੰਨ ਬਣਾਇਆ ਹੋਇਆ ਵੀ ਲਿਆਉਣੇ ਪੈਣਗੇ? ਆਪਾਂ ਤਾਂ ਲੈ ਕੇ ਆਉਂਦੇ ਹਾਂ ਕਿਉਂਕਿ ਇਹਨਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਸਰਬੰਸ ਵਾਰੇ ਹੋਏ ਨੇ, 23-23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਹੋਏ ਨੇ। ਇਸ ਕਰਕੇ ਆਪਾਂ ਉਹਨਾਂ ਦੇ ਕੈਲੰਡਰ, ਉਹਨਾਂ ਦੀਆਂ ਫੋਟੋਆਂ ਵਾਲੇ ਕੈਲੰਡਰ ਲੈ ਕੇ ਆਉਂਦੇ ਹਾਂ। ਨਹੀਂ ਤਾਂ ਇੱਥੇ ਤੁਹਾਡੇ ਪਿੰਡਾਂ 'ਚ ਵੀ, ਤੁਹਾਡੇ ਪਿੰਡ ਵੀ, ਤੁਹਾਨੂੰ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ, ਦੋ ਤਿੰਨ ਬਜ਼ੁਰਗ ਤਾਂ ਇਹੋ ਜਿਹੇ ਹੋਣੇ ਵੀ ਤੁਹਾਨੂੰ ਨਹੀਂ ਪਤਾ ਹੋਣਾ ਵੀ ਉਹ ਮਤਲਬ ਚੜ੍ਹਾਈ ਕਰ ਗਏ ਜਾਂ ਹੈਗੇ ਨੇ ਹਜੇ। ਇੰਨੀ ਗੁੰਮਨਾਮ ਜ਼ਿੰਦਗੀ ਜਿਉਂ ਕੇ ਵੀ ਲੋਕ ਚਲੇ ਜਾਂਦੇ ਆ ਜੀ।
ਉਹ ਕਿਸੇ ਨੇ ਲਿਖਿਆ ਕਿ ਜਿਹੜੇ ਸ਼ਹੀਦ ਹੁੰਦੇ ਨੇ ਇਹ ਅਮਰ ਹੋ ਜਾਂਦੇ ਨੇ ਤੇ ਇੱਕ ਪਿੰਡ ਦੇ ਨਹੀਂ ਹੁੰਦੇ, ਉਹ ਸਾਰੀ ਕੌਮ ਦੇ ਹੋ ਜਾਂਦੇ ਨੇ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਤਾਂ ਭਗਤ ਸਿੰਘ ਹੋਰੀ 23-23 ਸਾਲ ਦੇ, ਅੱਜ ਤੋਂ 500 ਸਾਲ ਬਾਅਦ ਵੀ 23-23 ਸਾਲ ਦੇ ਰਹਿਣਗੇ ਉਹ। ਖਿਆਲ ਵੱਡੇ ਸੀ। ਅੱਜ ਆਪਾਂ 87ਵੀਂ ਬਰਸੀ ਮਨਾ ਰਹੇ ਹਾਂ। ਅੱਜ ਜ਼ਮਾਨਾ ਇਹ ਆ ਗਿਆ, ਆਪਣੇ ਸਕੇ ਪਿਓ ਦੀ ਦੂਜੀ ਬਰਸੀ ਮਨਾਉਣ ਨੂੰ ਦੋਨੇ ਭਾਈਆਂ 'ਚ ਸਹਿਮਤੀ ਨਹੀਂ ਬਣਦੀ। ਦੂਜੀ ਬਰਸੀ ਮਨਾਉਣ ਨੂੰ ਛੱਡ ਪਰੇ, ਪੈਸੇ ਲੱਗਦੇ ਨੇ, ਅਰਦਾਸ ਹੀ ਕਰਾ ਦਿੰਦੇ ਆ ਬਸ। 87ਵੀਂ ਬਰਸੀ ਤੇ ਅੱਜ ਆਪਾਂ ਦੂਰੋਂ ਦੂਰੋਂ ਇਕੱਠੇ ਹੋਏ ਆ। ਮੈਂ ਦੇਖਿਆ ਬਾਹਰ ਝੂਲੇ ਲੱਗੇ ਨੇ, ਮੇਲਾ, ਔਰ ਹਰ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਇਸ ਆਪਣੇ ਪਿੰਡ ਦੇ ਇਸ ਸ਼ਹੀਦ ਨੂੰ, ਉਹਦੀ ਬਾਲੀ ਹੋਈ ਮਿਸਾਲ ਨੂੰ ਤੁਸੀਂ ਜਗਦੀ ਰੱਖਿਆ, ਉਹਦੇ ਦੀਵੇ ਨੂੰ ਜਗਦਾ ਰੱਖਿਆ ਕਿ ਇਕੱਠੇ ਹੋ ਕੇ ਸਾਰੇ ਤੁਸੀਂ ਇਹ ਏਕੇ ਨਾਲ ਤੁਸੀਂ ਇੱਥੇ ਮਨਾਉਂਦੇ ਹੋ। ਸ਼ਹੀਦ ਆਜ਼ਮ ਭਗਤ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਮਰਸੀ ਪਟੀਸ਼ਨ ਫਾਈਲ ਕਰ ਦਿਓ, ਰਹਿਮ ਦੀ ਅਪੀਲ ਕਰ ਦਿਓ, ਵਾਇਸਰਾਏ ਵਧੀਆ ਚੰਗਾ ਬੰਦਾ ਆ ਗਿਆ, ਫਾਂਸੀ ਮਾਫ ਕਰ ਦੂਗਾ। ਉਹ ਕਹਿੰਦੇ ਅਸੀਂ ਨਹੀਂ ਕਰਦੇ। ਭਗਤ ਸਿੰਘ ਕਹਿੰਦੇ ਅਸੀਂ ਨਹੀਂ ਕਰਦੇ ਰਹਿਮ ਦੀ ਅਪੀਲ। ਉਹਨਾਂ ਦੇ ਆਲੇ ਦੁਆਲੇ ਬੰਦੇ ਫਿੱਟ ਕੀਤੇ ਗਏ ਵੀ ਮਨਾਓ ਯਾਰ ਇਹਨਾਂ ਨੂੰ। ਉਹਨਾਂ ਦੀ ਵੀ ਮਾਫ ਕਰਤੀ ਪਹਿਲਾਂ ਜਿਹੜੇ ਬੰਦੇ ਫਿੱਟ ਕੀਤੇ। ਉਹ ਕਹਿੰਦੇ ਯਾਰ ਸਾਡੀ ਵੀ ਮਾਫ ਹੋ ਗਈ, ਤੁਸੀਂ ਰਹਿਮ ਦੀ ਅਪੀਲ ਪਾ ਦਿਓ, ਫਾਂਸੀ ਮਾਫ ਹੋ ਜਾਊ। ਭਗਤ ਸਿੰਘ ਕਹਿੰਦਾ ਵੀ ਨਹੀਂ। ਤਾਂ ਉਹ ਕਹਿੰਦੇ ਵੀ ਕਿਉਂ ਆਪਣੀ ਜਵਾਨੀ ਦਾ ਦੁਸ਼ਮਣ ਬਣਿਆ, ਕਿਉਂ ਆਪਣੀ ਜਾਨ ਦਾ ਦੁਸ਼ਮਣ ਬਣਿਆ? 23 ਸਾਲ ਦੀ, 22 ਸਾਲ ਦੀ ਉਮਰ ਹੈ ਤੇਰੀ ਹਜੇ, ਪਾ ਦੇ ਅਪੀਲ। ਤਾਂ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿਹਾ, ਕਹਿੰਦਾ ਦੇਸ਼ ਦੇ ਵਿੱਚ ਹੁਣ ਇੰਨਾ ਮਸ਼ਹੂਰ ਹੋ ਗਏ, ਦੇਸ਼ ਦੇ ਲੋਕ ਇੰਨਾ ਜ਼ਿਆਦਾ ਦਿਲ 'ਚ ਵਸਾਈ ਬੈਠੇ ਨੇ ਹੁਣ ਆਪਾਂ ਨੂੰ, ਇਸ ਤੋਂ ਬਾਅਦ ਤਾਂ ਸਿਰਫ ਮੌਤ ਹੀ ਮਸ਼ਹੂਰ ਕਰ ਸਕਦੀ ਹੈ, ਹੋਰ ਕੋਈ ਚੀਜ਼ ਮਸ਼ਹੂਰ ਨਹੀਂ ਕਰ ਸਕਦੀ। ਇਸ ਕਰਕੇ ਹੁਣ ਡੇਰੇ ਤਾਹਾਂ ਨੂੰ ਲੱਗਣਗੇ। ਇਹ ਹੁੰਦੀ ਹੈ ਸ਼ਹੀਦਾਂ ਦੇ ਜਜ਼ਬੇ ਜੀ।
ਇੱਥੇ ਚੀਚੀ ਨੂੰ ਖੂਨ ਲਾ ਕੇ ਵੀ ਬਣੇ ਹੋਏ ਸ਼ਹੀਦ ਨੇ, ਵੀ ਅਸੀਂ ਸ਼ਹੀਦ ਹਾਂ ਜੀ ਜਾਂ ਸ਼ਹੀਦਾਂ ਦੇ ਪਰਿਵਾਰ ਚੋਂ ਹਾਂ ਜੀ। ਇਹ ਸ਼ਹੀਦੀਆਂ ਕੋਈ ਆਮ ਗੱਲ ਨਹੀਂ ਹੁੰਦੀ। ਇਹ ਕੋਈ ਤਿੰਨ ਅੱਖਰ ਨਹੀਂ ਹੈਗੇ, ਸ਼ਹੀਦ ਤਿੰਨ ਅੱਖਰ ਨਹੀਂ ਹੈਗੇ। ਇਹਦੇ 'ਚ ਪੀੜ੍ਹੀਆਂ ਲੱਗ ਜਾਂਦੀਆਂ, ਪੀੜ੍ਹੀਆਂ ਕੁਰਬਾਨੀਆਂ 'ਚ। ਬਹੁਤ ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਆ, ਸਿਆਣੇ ਬੈਠੇ ਆ। ਆਹ ਇਲਾਕਾ ਤਾਂ ਹੈ ਹੀ ਆਪਣਾ ਕੁਰਬਾਨੀਆਂ ਦਾ ਭਰਿਆ ਹੋਇਆ। ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਕੋਈ ਨਾ ਕੋਈ ਸ਼ਹੀਦ, ਕੋਈ ਨਾ ਕੋਈ ਸ਼ਹੀਦ ਦਾ ਗੇਟ, ਕੋਈ ਨਾ ਕੋਈ ਇਤਿਹਾਸਿਕ ਗੁਰਦੁਆਰਾ ਮਿਲ ਜੂਗਾ ਚਰਨ ਛੋਹ ਪ੍ਰਾਪਤ। ਆਪਾਂ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਮਨਾ ਰਹੇ ਹਾਂ। ਅਸੀਂ ਉਹਦੇ ਵਾਸਤੇ ਖੁੱਲ੍ਹਾ ਬਜਟ ਰੱਖਿਆ, 55 ਕਰੋੜ ਤਾਂ ਅਸੀਂ ਪਾਸ ਕਰ ਰੱਖਿਆ, ਪਰ ਉਹ ਤੋਂ ਬਾਅਦ ਉਹਨੂੰ ਉੱਪਰ ਰੱਖਿਆ ਵੀ ਜੇ ਹੋਰ ਵੀ ਲੱਗਦੇ ਹੋਏ ਲਾਵਾਂਗੇ। 350ਵਾਂ ਜਿਹੜਾ ਸ਼ਹੀਦੀ ਦਿਵਸ ਮਨਾਉਣਾ ਹੈ, ਅਸੀਂ ਪਤਾ ਕਰਾਇਆ ਕਿ ਸਭ ਤੋਂ ਪਹਿਲਾਂ ਤਾਂ ਉਹ ਪਿੰਡ ਪਤਾ ਕਰੋ ਜਿਹੜੇ ਚਰਨ ਛੋਹ ਪ੍ਰਾਪਤ ਨੇ। ਇੱਕ ਗੁਰੂ ਤੇਗ ਬਹਾਦਰ ਸਾਹਿਬ ਐਸੇ ਇਲਾਕੇ 'ਚ ਹੀ ਜ਼ਿਆਦੇ ਰਹੇ ਆ, ਪਟਿਆਲਾ ਸੰਗਰੂਰ ਦੇ ਇਲਾਕੇ 'ਚ, ਆਲੋ ਅਰਖ ਜਿਵੇਂ ਚਰਨ ਛੋਹ ਪ੍ਰਾਪਤ ਹਨਾ, ਬਹੁਤ ਸਾਰੇ 108 ਪਿੰਡ ਨੇ ਜੀ ਤੇ 20-25 ਕਸਬੇ ਨੇ। 140 ਇੱਕ ਜਗ੍ਹਾ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉੱਥੇ ਅਦੁੱਤੀ ਕੀਰਤਨ ਕਰਾਵਾਂਗੇ ਪੰਥ ਦੇ ਵੱਡੇ ਵੱਡੇ ਰਾਗੀਆਂ ਤੋਂ, ਕੀਰਤਨੀਆਂ ਤੋਂ। ਉੱਥੇ ਲਾਈਟ ਐਂਡ ਸਾਊਂਡ ਸ਼ੋਅ ਰਾਹੀਂ ਗੁਰੂ ਸਾਹਿਬ ਦੀ ਹਿਸਟਰੀ ਦਿਖਾਈ ਜਾਊਗੀ। ਉੱਥੇ ਦੀਵਾਨ ਲੱਗਣਗੇ। ਨਾਲ ਨਾਲ ਉਹਨਾਂ ਪਿੰਡਾਂ ਨੂੰ ਅਸੀਂ ਇਹ ਪੁੱਛ ਲਿਆ ਕਿ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ? ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ, ਤੁਹਾਨੂੰ ਹਸਪਤਾਲ ਚਾਹੀਦਾ ਹੈ, ਤੁਹਾਨੂੰ ਸਕੂਲ ਸ਼ਾਨਦਾਰ ਚਾਹੀਦਾ ਹੈ, ਸੜਕਾਂ ਸ਼ਾਨਦਾਰ ਚਾਹੀਦੀਆਂ ਨੇ, ਸਾਰਾ ਪੁੱਛ ਲਿਆ। ਤੋ ਇਸ ਵਾਰ ਅਸੀਂ ਬੜੇ ਮਾਣਮੱਤੇ ਤਰੀਕੇ ਨਾਲ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਇਹ ਤਾਂ ਪੂਰੇ ਦੇਸ਼ 'ਚ ਮਨਾਉਣਾ ਚਾਹੀਦਾ। ਉਹਨਾਂ ਨੇ ਕੁਰਬਾਨੀ ਕਿਹੜਾ ਆਪਣੇ ਲਈ ਦਿੱਤੀ ਸੀ, ਕਿਸੇ ਹੋਰ ਦੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਸੀ। ਸੋ ਅਸੀਂ ਜਿਹੜਾ ਇਹ ਪ੍ਰੋਗਰਾਮ ਉਲੀਕਾਂਗੇ ਇਹ ਸ਼੍ਰੀਨਗਰ ਤੋਂ, ਕਿਉਂਕਿ ਕਸ਼ਮੀਰੀ ਪੰਡਿਤ ਸ਼੍ਰੀਨਗਰ ਤੋਂ ਚੱਲੇ ਸੀ ਗੁਰੂ ਸਾਹਿਬ ਕੋਲੇ ਇਹ ਕਹਿਣ ਲਈ ਕਿ ਸਾਡਾ ਧਰਮ ਪਰਿਵਰਤਨ ਕਰਵਾ ਰਿਹਾ ਔਰੰਗਜ਼ੇਬ। ਸ਼੍ਰੀਨਗਰ ਤੋਂ ਚਾਂਦਨੀ ਚੌਂਕ ਤੱਕ ਅਸੀਂ ਇਹ ਪੂਰਾ ਵੱਡਾ ਪ੍ਰੋਗਰਾਮ ਉਲੀਕਿਆ ਹੋਇਆ। ਪਿੰਡਾਂ 'ਚ ਠਹਿਰਾਂਗੇ ਵੀ, ਫਿਰ ਅੱਗੇ ਵਧ ਜਾਇਆ ਕਰੂ ਕਾਫਲਾ। ਚਾਂਦਨੀ ਚੌਂਕ ਜਿੱਥੇ ਸ਼ਹੀਦੀ ਹੋਈ ਸੀ ਉੱਥੇ ਜਾ ਕੇ ਅਸੀਂ ਕਰਾਂਗੇ। ਸਾਡਾ ਵਿਰਸਾ ਇਹ, ਸਾਨੂੰ ਆ ਜਿਹੜੀਆਂ ਆਜ਼ਾਦੀਆਂ ਮਿਲੀਆਂ ਕਿਤੇ ਕੋਈ ਰਿਉੜੀਆਂ ਵੱਟੇ ਜਾਂ ਕੋਈ ਭੀਖ ਮੰਗ ਕੇ ਨਹੀਂ ਮਿਲੀਆਂ, ਬਹੁਤ ਵੱਡੀ ਵੱਡੀ ਕੀਮਤ ਚੁਕਾਉਣੀ ਪੈ ਗਈ ਸਾਨੂੰ ਆਜ਼ਾਦੀ ਦੀ। ਪਹਿਲਾਂ ਤਾਂ ਸਾਨੂੰ ਹੀਰਿਆਂ ਵਰਗੇ ਪੁੱਤ ਗਵਾਉਣੇ ਪੈ ਗਏ, ਫਿਰ ਜਿਸ ਦਿਨ ਆਜ਼ਾਦੀ ਆਈ ਦੇਸ਼ ਦੀ ਵੰਡ ਹੋਈ, ਜਿਹਨੂੰ ਆਪਾਂ ਹੱਲੇ ਕਹਿ ਦਿੰਦੇ ਹਾਂ, ਹੱਲੇ 10 ਲੱਖ ਬੰਦਾ ਮਰ ਗਿਆ ਜੀ, 10 ਲੱਖ। ਇਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ, ਉਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ। ਮਰੇ ਕੌਣ? ਆਪਣੇ ਭੂਆ ਫੁੱਫੜ, ਆਪਣੇ ਨਾਨਾ ਨਾਨੀ। ਇਸੇ ਕਰਕੇ ਮੈਂ ਕਹਿਣਾ ਹੁੰਨਾ ਆ ਦੂਜਿਆਂ ਨੂੰ ਕਿ ਭਾਈ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਨਾ ਵੰਡਿਆ ਕਰੋ, ਸਾਨੂੰ ਪਤਾ ਹੈ ਆਜ਼ਾਦੀ ਸਾਨੂੰ ਕਿਹੜੇ ਭਾਅ ਪਈ ਹੈ, ਸਾਨੂੰ ਮਨਾਉਣ ਦਾ ਹੱਕ ਹੈ, ਦੇਸ਼ ਅਸੀਂ ਲੈ ਕੇ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਜਾਊਗਾ, ਕਿਤੇ ਆ ਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ। ਉਹੀ ਗੱਲ ਸਹੀ ਹੋ ਗਈ, 75 ਸਾਲ ਹੋ ਗਏ, ਆ ਖੜਿਆ ਉੱਥੇ ਹੀ, ਆ ਖੜੇ ਆ ਉੱਥੇ ਹੀ। ਹੁਣ ਉਧਰ ਨੂੰ ਜਾਂਦੇ ਆ, ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ, ਹੁਣ 40-40 ਲੱਖ ਦੇ ਕੇ ਮਾਂ ਦੀਆਂ ਬਾਲੀਆਂ ਵੇਚ ਕੇ, ਜ਼ਮੀਨਾਂ ਵੇਚ ਕੇ ਲਵਾਓ ਇੰਗਲੈਂਡ ਦਾ ਵੀਜ਼ਾ। ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ, ਵੀ ਜੇ ਇੰਨੇ ਹੀ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ, ਫਿਰ ਭਗਤ ਸਿੰਘ ਹੋਰੀ ਵੀ 90-90 ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ। ਉਹ ਦੁਨੀਆ ਚੰਦ ਤੇ ਚੜ੍ਹ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਅਸੀਂ ਟੋਬਿਆਂ ਤੇ ਖੜੇ ਹਾਂ ਹਜੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤਾਂ ਚੱਕਣੀਆਂ ਹਜੇ, ਅਸੀਂ ਤਾਂ ਇੱਥੇ ਹੀ ਖੜਾ ਰੱਖਿਆ, ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਵੀ ਕੋਈ ਸਕੂਲ ਬਣਾ ਦਿਓ ਵਧੀਆ, ਓਏ ਉਹ ਕਾਲਜ ਯੂਨੀਵਰਸਿਟੀਆਂ ਬਣਾ ਦਿਓ, ਜਵਾਕਾਂ ਨੂੰ ਪੜ੍ਹਾ ਦਿਓ, ਉਹ ਕੁਛ ਅਫਸਰ ਬਣ ਜਾਣਗੇ, ਘਰ ਦੀਆਂ ਗਰੀਬੀਆਂ ਚੱਕ ਦੇਣਗੇ, ਜ਼ਿੰਦਗੀਆਂ ਬਦਲ ਦੇਣਗੇ। ਨਾ, ਉਧਰਲੇ ਪਾਸੇ ਲੈ ਕੇ ਹੀ ਨਹੀਂ ਗਏ ਸਾਨੂੰ। ਹੁਣ ਅਸੀਂ ਸਕੂਲਾਂ ਵੱਲ, ਹੈਲਥ ਵੱਲ, ਪੜ੍ਹਾਈ ਵੱਲ, ਬਿਜਲੀ ਵੱਲ ਧਿਆਨ ਦੇ ਰਹੇ ਔਰ ਉਹਦੇ ਨਤੀਜੇ ਆ ਰਹੇ ਨੇ। ਨਹਿਰਾਂ ਦਾ ਪਾਣੀ 21% ਵਰਤਦੇ ਸੀਗੇ ਜਿਸ ਦਿਨ ਸਹੁੰ ਚੱਕੀ ਹੈ, ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੋਲ ਰਿਹਾ। 16 ਮਾਰਚ 2022 ਨੂੰ ਸਹੁੰ ਚੁੱਕੀ ਹੈ ਜਿਹਦੇ ਖਟਕੜ ਕਲਾਂ 21% ਪਾਣੀ ਨਹਿਰਾਂ ਦਾ ਖੇਤਾਂ ਨੂੰ ਲੱਗਦਾ ਸੀ। ਅੱਜ 3 3.5 ਸਾਲਾਂ ਬਾਅਦ 63% ਤੇ ਪਹੁੰਚ ਗਏ, 63%, ਤਿੰਨ ਗੁਣਾ ਵਧਾਤਾ। ਕੱਸੀਆਂ ਨਾ ਪੁਰਾਣੇ ਜਿਹੜੇ ਬੰਦ ਹੋ ਗਏ ਸੂਏ ਰਜਵਾਹੇ ਚਲਾ ਲਏ। ਕਈ ਪਿੰਡਾਂ 'ਚ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਲੋਕ ਕਹਿੰਦੇ 40-40 ਸਾਲ ਹੋ ਗਏ ਜੀ, 40 ਸਾਲ ਪਹਿਲਾਂ ਅਸੀਂ ਇਸ ਕੱਸੀ 'ਚ ਪਾਣੀ ਦੇਖਿਆ ਸੀ। ਉਸ ਚੱਕਰ 'ਚ ਕਿਉਂਕਿ ਪਹਿਲਾਂ ਪਾਣੀ ਤਾਂ ਸੀ, ਕੱਸੀਆਂ ਨੂੰ ਭੁੱਲ ਗਏ, 20-25 ਫੁੱਟ ਤੋਂ ਬੋਰ ਲਾ ਲਿਆ। ਪਾਣੀ ਦੀ ਵਾਰੀ ਆਉਂਦੀ ਸੀ, ਬੋਰ ਦੇ ਮਾਲਕ ਸੀ, ਹੌਲੀ ਹੌਲੀ ਕਰਦੇ ਕਰਾਉਂਦੇ 600 ਫੁੱਟ ਤੇ ਲੈ ਗਏ। ਹੁਣ ਜਦੋਂ ਥੱਲੋਂ ਵਾਲਾ ਮੁੱਕ ਗਿਆ, ਹੁਣ ਕਹਿੰਦੇ ਯਾਰ ਕੱਸੀਆਂ ਕਿੱਥੇ ਨੇ ਉਹ? ਮੈਂ ਕਿਹਾ ਹੁਣ ਲੱਭ ਲੈਂਦੇ ਹਾਂ ਕੱਸੀਆਂ, ਕੋਈ ਨਹੀਂ, ਆ ਜਾਓ। ਆਪਾਂ ਨੂੰ ਜਿੰਨੇ ਮਰਜ਼ੀ ਤੁਸੀਂ ਬਾਲੋ ਸ਼ਾਹੀਆਂ, ਜਿੰਨੀਆਂ ਮਰਜ਼ੀ ਤੁਸੀਂ ਮਿਲਕ ਕੇਕ ਖਾ ਲਓ, ਆਉਣਾ ਲੱਡੂ ਜਲੇਬੀਆਂ ਤੇ ਪੈਣਾ ਹੈ, ਜਿਹੜਾ ਆਪਦਾ ਵਿਰਸਾ ਹੈ। ਆਉਣਾ ਆਪਾਂ ਨੂੰ ਕੱਸੀਆਂ ਖਾਲਿਆਂ ਤੇ ਪੈਣਾ। ਆ ਗਏ ਨਾ ਹੁਣ ਵਿਆਹਾਂ ਦੇ ਕਾਰਡਾਂ 'ਚ ਪੰਜੀਰੀ ਆਉਣ ਲੱਗ ਗਈ, ਦੇਖੋ ਮੁੜਿਆ ਇਹ ਨਾ, ਥੋੜਾ ਜਿਹਾ ਚਿਰ ਜਾਂਦੇ ਹੁੰਨੇ ਆਪਾਂ, ਮੁੜਿਆ ਹੁੰਨੇ ਆ। ਉਹ ਕਹਿੰਦੇ ਆ ਨਾ ਸਿਆਣੇ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ, Punjab ਵਾਲੀ ਮੱਛੀ ਥੋੜੀ ਜਿਹੀ ਜਿੱਦਣ ਹੈ, ਇਹ ਇਕੱਲਾ ਚੱਟ ਕੇ ਨਹੀਂ ਮੁੜਦੀ, ਚਾਰ ਪੰਜ ਟੱਕਰਾਂ ਮਾਰ ਕੇ ਮੁੜ ਆਉਂਦੀ ਹੈ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਜੀ, ਪੱਥਰ ਨੂੰ ਕੁਛ ਨਹੀਂ ਹੁੰਦਾ ਜੀ। ਸੋ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ, ਆਪਣੀ ਬੋਲੀ ਨੂੰ ਸਾਂਭ ਕੇ ਰੱਖੀਏ। ਇਦੋਂ ਵਧੀਆ ਕੋਈ ਖਿੱਤਾ ਹੀ ਹੈ ਨਹੀਂ ਦੁਨੀਆ ਤੇ, ਇਦੋਂ ਉਪਜਾਊ ਧਰਤੀ ਹੈ ਨਹੀਂ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ ਜੀ, ਐਦੂ ਉਪਜਾਊ ਕੋਈ ਧਰਤੀ ਹੈ ਨਹੀਂ, ਐਦੂ ਮਿਹਨਤੀ ਕੋਈ ਕੌਮ ਹੈ ਨਹੀਂ, ਇੰਨੇ ਵਧੀਆ ਕਿਤੇ ਮੌਸਮ ਹੈ ਨਹੀਂ। ਦੱਸੋ ਕਿਹੜੀ ਚੀਜ਼ ਦੀ ਘਾਟ ਰੱਖੀ ਆਪਾਂ ਨੂੰ? ਪਰ ਅਸੀਂ ਥੋੜਾ ਜਿਹਾ ਇੱਧਰ ਉੱਧਰ ਭਟਕ ਜਾਂਦੇ ਹਾਂ। ਆਪਦੇ ਕਲਚਰ ਨੂੰ, ਆਪਦੇ ਵਿਰਸੇ ਨੂੰ, ਆਪਦੀ ਬੋਲੀ ਨੂੰ ਵਿਸਾਰਨਾ ਨਹੀਂ। ਸਿੱਖ ਲਓ, ਬਾਕੀ ਜ਼ਬਾਨਾਂ ਵੀ ਸਿੱਖ ਲਓ, ਪਰ ਆਪਦੀ ਮਾਂ ਬੋਲੀ ਦੀ ਕੀਮਤ ਤੇ ਨਹੀਂ। ਆਪਣੇ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਦੇ ਮੇਲੇ ਲਾਓ, ਦੀਵੇ ਬੱਤੀਆਂ ਕਰੋ, ਜੋਤਾਂ ਜਗਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਡਾ ਖਜ਼ਾਨਾ ਆਪਣੇ ਆਪਾਂ ਨੂੰ ਗੁਰੂ ਸਾਹਿਬ ਦੇ ਗਏ, ਇਹਦੀਆਂ ਤਾਂ ਜੇ ਦੋ ਦੋ ਅੰਗਾਂ ਦੀ ਵੀ ਵਿਸਥਾਰ ਸਹਿਤ ਵਿਆਖਿਆ ਕਰਨ ਲੱਗ ਜਾਈਏ, ਕਈ ਮਹੀਨੇ ਲੱਗ ਜਾਣਗੇ। ਇਹੋ ਜਿਹਾ ਕੁਝ ਲਿਖ ਗਏ ਗੁਰੂ ਸਾਹਿਬ। ਹਾਂ, ਗੁਰੂ ਨਾਨਕ ਜੀ ਨੂੰ ਮੰਨਦੇ ਆ, ਪਰ ਗੁਰੂ ਨਾਨਕ ਜੀ ਦੀਆਂ ਨਹੀਂ ਮੰਨਦੇ। ਉਹ ਤਾਂ ਕਹਿ ਗਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮੰਨਦੇ ਆ ਵੀ ਹਵਾ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ, ਤਿੰਨੇ ਹੀ ਨਹੀਂ ਛੱਡੇ ਆਪਾਂ ਨੇ। ਹਵਾ ਉਹ ਦੂਸ਼ਿਤ ਕਰਤੀ, ਧਰਤੀ ਸਪਰੇਆਂ ਕਰ ਕਰ ਉਹ ਖਰਾਬ ਕਰਤੀ, ਪਾਣੀ ਦਾ ਦੇਖ ਹੀ ਲਓ, ਕਾਲੇ ਰੰਗ ਦਾ ਪਾਣੀ ਜਾਂਦਾ, ਕੋਈ ਨਹਿਰਾਂ ਦਾ ਪਾਤਾ ਕਿਸੇ ਨੇ, ਸੀਵਰੇਜ ਦਾ ਪਾਤਾ ਕਿਸੇ ਨੇ। ਲੱਗੇ ਹੋਏ ਹਾਂ ਅਸੀਂ ਕਿ ਇਹ ਤਾਂ ਘੱਟੋ ਘੱਟ ਬਰਕਰਾਰ ਰੱਖ ਲਿਆ ਜਿਹੜੇ ਗੁਰੂ ਸਾਹਿਬ ਕਹਿ ਗਏ ਬਚਨ। ਸੋ ਆਪਾਂ ਇਕੱਠੇ ਹੋ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ। ਸਰਕਾਰਾਂ ਵੀ ਤੁਸੀਂ ਬਣਾਉਂਦੇ ਹੋ, ਹੋਰ ਸਰਕਾਰਾਂ ਕੀ ਹੁੰਦੀਆਂ ਨੇ, ਕਿਤੋਂ ਉੱਤੋਂ ਥੋੜ੍ਹੀ ਉਤਰਦੀਆਂ ਨੇ। ਤੁਸੀਂ ਮੌਕਾ ਦਿੱਤਾ ਹੈ, ਮੈਂ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਹੁੰਦਾ, ਅੱਜ ਵੀ ਅਰਦਾਸ ਕਰਦਾ, ਪਰਮਾਤਮਾ Punjab ਨੂੰ ਤਰੱਕੀ ਬਖਸ਼ੇ। ਜਿਹੜਾ ਮੇਰੇ ਤੇ ਜ਼ਿੰਮੇਵਾਰੀ ਦਾ ਭਾਰ ਪਾਇਆ, ਮੈਨੂੰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ। ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਜਿਹੜੀ ਕੋਈ 17 ਕਰੋੜ 21 ਲੱਖ ਰੁਪਇਆ ਲੱਗੂਗਾ ਇਹਦੇ 'ਚ। ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛੀਂਟਾਂ ਵਾਲੇ ਨੂੰ, ਬਾਇਆ ਟਟੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ। ਤੇ ਇਹਦੀ 7 ਕਰੋੜ 56 ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ, ਤੇ ਇਹ ਸੜਕ ਢਢੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ, ਤੇ 18-18 ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ 5 ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ, ਇਸ ਕਰਕੇ ਪਹਿਲਾਂ ਹੀ ਇਹ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ Punjab 'ਚ ਕਰਤਾ ਲਾਗੂ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਰਹਿੰਦੀ ਹੈ, ਕੀ ਫਾਇਦਾ ਹੋਇਆ? ਸੋ ਇਹ ਦੋ ਸੜਕਾਂ ਦਾ ਵੀ ਅੱਜ ਉਦਘਾਟਨ ਕੀਤਾ, ਜਲਦੀ ਮਤਲਬ ਤਿਆਰ ਹੋ, ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜ੍ਹਾ ਸੜਕਾਂ ਦਾ ਕੰਮ ਜਿਹੜਾ ਬਸ 20-25 ਦਿਨਾਂ ਬਾਅਦ ਸਟਾਰਟ ਹੋ ਜਾਊਗਾ। 19,000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗਲ ਵੀ ਦੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ।
ਕਿਉਂਕਿ ਯਾਦ ਰਹਿੰਦਾ ਵੀ ਇਹ ਕਿਹੜੇ, ਇਹ ਭਾਈ ਮਾਰਗ। ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਦੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਂ ਕਿਉਂ ਰੱਖਿਆ, ਤਾਂ ਮਾਪਿਆਂ ਨੂੰ ਫਿਰ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਢਢੋਗਲ ਪਿੰਡ ਹੈ, ਇੱਥੋਂ ਦੇ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ ਉਦੋਂ, ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ। ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ। ਤੇ ਬਾਕੀ ਤੁਸੀਂ ਪਬਲਿਕ 'ਚ ਹੀ ਪਰਮਾਤਮਾ ਵਸਦਾ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਮੈਂ ਤੱਕ ਜੇ ਕਈ ਸੱਤ ਜਨਮ ਵੀ ਅਗਲੇ ਹਰ ਸਾਹ ਤੋਂ ਬਾਅਦ ਧੰਨਵਾਦ ਕਹੀ ਜਾਵਾਂ ਵੀ ਤੁਹਾਡਾ ਧੰਨਵਾਦ ਪਿਆਰ ਦਾ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੁੜ ਸਕਦਾ। ਸੋ ਜੋ ਜ਼ਿੰਮੇਵਾਰੀ ਦਿੱਤੀ ਹੈ ਮੈਂ ਨਿਭਾਊਂਗਾ, ਤਨਦੇਹੀ ਨਾਲ ਨਿਭਾਊਂਗਾ, ਸੱਚੇ ਦਿਲੋਂ ਨਿਭਾਊਂਗਾ, ਲਾਂਭਾ ਨਹੀਂ ਕੋਈ ਆਊਗਾ। ਤੇ ਜਦੋਂ ਵੀ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਚੱਲੂਗਾ। ਕੋਈ ਸਾਡੇ Punjab ਨੂੰ, ਸਾਡੀ ਜਵਾਨੀ ਨੂੰ ਨਸ਼ਿਆਂ ਨੁਸ਼ਿਆਂ ਵੱਲ ਧੱਕਦਾ ਜਾਂ ਗਲਤ ਕੰਮਾਂ 'ਚ ਪਾਉਂਦਾ, ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ, ਉਹ ਤੇ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਜਿੱਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡ ਆਵਾਂਗੇ। ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣ, ਇਹ ਨਹੀਂ ਮਿਲਦਾ। ਜੇ ਮੈਨਿਊ ਪਤਾ ਕਰਨਾ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ ਹੋ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਾ ਗੇੜਾ ਮਾਰਨ ਆਏ ਸੀ, ਬਸ ਕੀ ਹਾਲ ਚਾਲ ਹੈ ਦੇਖਣੇ ਸੀ ਬਸ। ਸੋ ਜਿਨ੍ਹਾਂ ਨੇ ਸਾਡੇ ਰੰਗਲੇ Punjab ਦੇ ਰੰਗ ਫਿੱਕੇ ਪਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ, ਨਸ਼ਿਆਂ 'ਚ ਸਾਡੇ ਮੁੰਡੇ ਲਾਏ, ਸੱਥਰ ਵਿਛਾਏ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ। ਦੁਬਾਰਾ Punjab ਨੂੰ ਅਸੀਂ ਹੱਸਦਾ ਖੇਡਦਾ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ। ਇਦੋਂ ਵੱਡੀ ਕੌਮ ਹੋ ਜਾਊਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ, ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪਦੇ ਲਾਲਚਾਂ ਪਿੱਛੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ, ਤੁਹਾਡੇ ਪੱਧਰ ਦਾ ਨਹੀਂ ਹੈਗਾ। ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਤਾਂ ਚਾਹੇ 50 ਬੰਦਿਆਂ 'ਚ ਲੈ ਜਾਓ, ਪੱਧਰ ਆਪੇ ਹੀ ਬਣ ਜਾਂਦਾ ਹੁੰਦਾ। ਤੁਸੀਂ ਜਾਓ ਤਾਂ ਸਹੀ ਉਹਨਾਂ ਕੋਲੇ, ਲੋਕਾਂ ਕੋਲੇ। ਪਹਿਲਾਂ ਵਾਲੇ ਗਏ ਹੀ ਨਹੀਂ ਜੀ।
ਉਹਨਾਂ ਨੇ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ। 4.75 ਸਾਲ ਬਾਅਦ ਉਹਨਾਂ ਦੇ ਅਫਸਰਾਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਵੋਟਾਂ ਆ ਗਈਆਂ। ਕਹਿੰਦੇ ਖੋਲੋ ਕੁੰਡੇ। ਕੁੰਡੇ ਤਾਂ ਖੋਲ ਲਏ ਪਰ ਗੇਟ ਨਾ ਖੁੱਲਣ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਬਾਅਦ ਚ ਪਤਾ ਲੱਗਿਆ ਲੋਕ ਬਾਹਰੋਂ ਲਾ ਗਏ, ਕਹਿੰਦੇ ਵੀ ਇੱਧਰ ਅੰਦਰ ਹੀ ਰਹੋ, ਹੁਣ ਬਾਹਰ ਨਾ ਆਇਓ ਬਸ ਫਿਰ। ਸੋ ਇਹ ਕੰਮ ਤਾਂ ਆਪਾਂ ਨਹੀਂ ਕਰਨਾ, ਆਪਾਂ ਤਾਂ ਤੁਹਾਡੇ ਚੋਂ ਹੀ ਨਿਕਲਿਆ, ਬੋਰਾਂ ਦੇ ਟੋਇਆਂ ਚੋਂ ਨਿਕਲਿਆ, ਪਿੰਡਾਂ ਚੋਂ। ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਰਿਸ਼ਤੇਦਾਰੀਆਂ ਆਪਣੀਆਂ ਸਾਂਝੀਆਂ ਨੇ, ਇੱਕੋ ਜਿਹੇ ਹੈਗੇ ਆ, ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ ਤੇ ਮਿਲ ਕੇ ਹੱਲ ਵੀ ਆਪਾਂ ਹੀ ਕਰ ਲਾਂਗੇ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।